6 ਮਹੀਨੇ ਪਹਿਲਾਂ ਲਾਪਤਾ ਹੋਈ ਇੱਕ ਨਾਬਾਲਿਗ ਲੜਕੀ ਨੂੰ ਪੁਲਿਸ ਦੇ ਵੱਲੋਂ ਲੱਭ ਕੇ ਉਸਦੇ ਵਾਰਸਾਂ ਦੇ ਹਵਾਲੇ ਕੀਤਾ ਗਿਆ। ਦਰਅਸਲ 14 ਸਾਲ ਦੀ ਨਾਬਾਲਿਗ ਲੜਕੀ ਜੋ ਕਿ ਫਰਵਰੀ ਦੇ ਵਿੱਚ ਲਾਪਤਾ ਹੋ ਜਾਂਦੀ ਹੈ, ਗਾਇਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਫਰਵਰੀ ਮਹੀਨੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਜਾਂਦੀ ਹੈ। ਤੇ ਉਧਰ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਚਓ ਪਵਿੱਤਰ ਸਿੰਘ ਨੇ ਦੱਸਿਆ ਕਿ ਪੁਲਿਸ ਲੜਕੀ ਦੀ ਲਗਾਤਾਰ ਭਾਲ ਕਰ ਰਹੀ ਸੀ। ਬਰਿੰਡਾ, ਰੋਪੜ ਤੋਂ ਲੈ ਕੇ ਚੰਡੀਗੜ੍ਹ ਤੱਕ ਲੜਕੀ ਨੂੰ ਲੱਭਿਆ ਗਿਆ ਤੇ ਅੱਜ ਆਖਿਰਕਾਰ ਪੁਲਿਸ ਦੇ ਵੱਲੋਂ ਨਾਬਾਲਿਗ ਲੜਕੀ ਨੂੰ ਲੱਭ ਲਿਆ ਗਿਆ ਤੇ ਉਸ ਦੇ ਨਾਲ ਇੱਕ ਨੌਜਵਾਨ ਨੂੰ ਵੀ ਲੱਭ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਬਰਾਮਦ ਕੀਤੀ ਗਈ ਜੋ ਲੜਕੀ ਹੈ, ਉਹਨੂੰ ਮਾਪਿਆਂ ਦੇ ਹਵਾਲੇ ਕਰ ਦਿੱਤਾ ਹੈ, ਜਦ ਕਿ ਇਸ ਮਾਮਲੇ ਦੇ ਵਿੱਚ ਕਾਬੂ ਕੀਤੇ ਗਏ 20 ਸਾਲ ਦੇ ਲੜਕੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦਰਅਸਲ ਲੜਕਾ ਲੜਕੀ ਦੱਸੇ ਜਾ ਰਹੇ ਨੇ ਕਿ ਦੋਨੋਂ ਘਰੋਂ ਭੱਜ ਗਏ ਸੀ, ਜਿਸ ਤੋਂ ਬਾਅਦ ਕਿ ਲੜਕਾ ਤਾਂ 20 ਸਾਲ ਦੀ ਉਮਰ ਦਾ ਹੈ ਪਰ ਲੜਕੀ 14 ਸਾਲ ਦੀ ਸੀ, ਨਾਬਾਲਗ ਸੀ, ਜਿਸ ਤੋਂ ਬਾਅਦ ਕਿ ਪਰਿਵਾਰਕ ਮੈਂਬਰਾਂ ਵੱਲੋਂ ਇਹ ਮਾਮਲਾ ਦਰਜ ਕਰਵਾਇਆ ਜਾਂਦਾ ਹੈ। ਦੱਸਦੇ ਕਿ ਸਮਰਾਲਾ ਪੁਲਿਸ ਨੇ ਆਖਿਰਕਾਰ ਲੜਕੀ ਨੂੰ ਲੱਭ ਲਿਆ ਤੇ ਇਹ ਮਾਮਲਾ ਸਮਰਾਲਾ ਦਾ ਹੀ ਦੱਸਿਆ ਜਾ ਰਿਹਾ, ਜਿੱਥੇ ਕਿ 14 ਸਾਲ ਦੀ ਲੜਕੀ ਪੁਲਿਸ ਦੇ ਵੱਲੋਂ ਲੱਭ ਲਈ ਗਈ ਹੈ ਤੇ ਆਖਿਰਕਾਰ ਉਸਦੇ ਮਾਪਿਆਂ ਨੂੰ ਉਸਦੇ ਹਵਾਲੇ ਕਰ ਦਿੱਤਾ ਹੈ।
ਹਾਂਜੀ ਸਰ, ਸਾਡੇ FIR 31/25 ਦਰਜ ਹੋਈ ਸੀ 363 66 ਦੀ ਤੇ ਲੜਕੀ ਇੱਕ ਲਾਪਤਾ ਹੋ ਗਈ ਸੀ ਤੇ ਅਸੀਂ ਉਸ ਲੜਕੀ ਨੂੰ ਟਰੇਸ ਕਰਨ ਲਈ ਲਗਾਤਾਰ ਸਾਡੀਆਂ ਪੁਲਿਸ ਟੀਮਾਂ ਕੁਰਾਲੀ, ਮੋਰਿੰਡੇ, ਚੰਡੀਗੜ੍ਹ ਮਤਲਬ ਛਾਪੇਮਾਰੀ ਕਰਦੇ ਰਹੇ, ਅੰਮ੍ਰਿਤਸਰ ਤੱਕ। ਸਾਨੂੰ ਅੱਜ ਸਫਲਤਾ ਪ੍ਰਾਪਤ ਹੋਈ ਆ, ਲੜਕੀ ਸਾਨੂੰ ਮਿਲ ਗਈ, ਮਾਤਾ ਪਿਤਾ ਦੇ ਹਵਾਲੇ ਕਰ ਦਿੱਤੀ ਆ ਜੀ।
ਕਿੰਨੀ ਕੁ ਉਮਰ ਹੈ ਜੀ?
ਜੀ ਗੱਲ ਕਿੰਨੀ ਕੁ ਉਮਰ ਹੈ ਜੀ? ਕਿੰਨੇ ਟਾਈਮ ਦਾ ਮਾਮਲਾ ਹੈ ਜਿਹੜਾ ਹੈਗਾ?
ਇਹ ਫਰਵਰੀ 2025 ਦਾ ਜੀ ਤੇ ਲੜਕੀ ਦੀ ਉਮਰ ਕਰੀਬ 14 ਕੁ ਸਾਲਾਂ ਦੀ ਹੈ।
ਤੇ ਕੀ ਇਨਸੀਡੈਂਟ ਸਾਰਾ ਜਿਹੜਾ ਅੱਜ ਗ੍ਰਿਫਤਾਰੀ ਪਈ ਹੈ ਜੀ ਇਹਦੀ ਫਿਰ?
ਜੀ, ਲੜਕੇ ਦੀ ਅਸੀਂ ਅਰੈਸਟ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਜੀ।
ਕੀ ਨਾਮ ਵਗੈਰਾ ਕੀ ਹੈ ਜੀ ਲੜਕੇ ਦੀ, ਉਮਰ ਕਿੰਨੀ ਹੈਗੀ ਹੈ?
ਲੜਕੇ ਦੀ ਪਲੱਸ 21, 20 ਕੁ ਸਾਲ ਦੀ ਹੋ ਗਈ, 20 ਸਾਲ ਦੀ ਹੋ ਗਈ ਉਸ ਤੋਂ, ਹਾਂਜੀ।